ਕਸ ਅੱਜ ਕੁਝ ਖਾਸ ਨਹੀਂ ਹੋ ਸਕਿਆ ਕਿਉਂਕਿ ਵਕੀਲ ਭਰਾਵਾਂ ਦੀ ਕੋਈ ਅੱਜ ਸਟ੍ਰਾਈਕ ਵਗੈਰਾ ਸੀਗੀ ਉਹਦਾ ਕਰਕੇ ਅਦਾਲਤ ਦਾ ਕੰਮ ਪ੍ਰਭਾਵਤ ਹੋ ਗਿਆ ਹਨ ਅਗਲੀ ਤਰੀਕ ਪਾ ਦਿੱਤੀ ਗਈ ਹੈ 16 8 ਅਗਲੀ ਵੇਰ ਤੇ ਹੋਣੀ ਹੈ ਗਵਾਹ ਤੈਸ਼ ਹੋਏ ਨਹੀਂ ਜੀ ਹਾਂਜੀ ਚਲੋ ਗਵਾਹਾਂ ਬਾਰੇ ਤਾਂ ਆਪਾਂ ਨਾ ਕੋਈ ਨਾਈਂ ਡਿਸਕਸ ਕਰੀਏ ਕੋਈ ਐਡੀ ਨੀ ਗੱਲ ਨਹੀਂ ਸਭ ਕੁਝ ਓਕੇ ਹੈ ਟਰੰਬੀ ਚੰਨੀ ਵੱਲੋਂ ਸੰਸਦ ਦੇ ਵਿੱਚ ਫਿਰ ਸਿੱਧੂ ਜੀ ਨੇ ਆਵਾਜ਼ ਉਠਾਈ ਗਈ ਜੀ। ਵਧੀਆ ਗੱਲ ਹੈ। ਮੇਰੇ ਬਰਾਬਰ ਦਾ ਐਮਪੀ ਹੈ ਜੀ ਉਹਦੇ ਬਾਰੇ ਉਹ ਰੱਖ ਦਿੰਦੇ ਲੋਕਾਂ ਦਾ ਚਿਹਰਾ ਹੋਇਆ ਨਮਾਇੰਦਾ। ਤੇ ਜਿਹੋਦੇ ਬਾਰੇ ਗੱਲ ਕਰਨੀ ਕੀਤੀ ਹੈ ਤੇ ਮੇਰੇ ਖਿਆਲ ਨਾਲ ਵਧੀਆ ਹੈ ਕੋਈ ਨਹੀਂ ਕੋਈ ਨੁਕਸਾਨ ਵਾਲੀ ਗੱਲ ਨਹੀਂ। ਲੋਕ ਫਤਵਾ ਹੈ ਲੋਕਾਂ ਨੇ ਇਹ ਕਿ ਆ ਸਭ ਤੋਂ ਵੱਧ ਵੋਟ ਲੈ ਕੇ ਉਹ ਜਿੱਤੇ ਨੇ ਤਾਂ ਉਹਨਾਂ ਨੂੰ ਹੱਕ ਹੈ ਉਹ ਆਪਣੀ ਗੱਲ ਸੰਸਦ ਦੇ ਵਿੱਚ ਰੱਖ ਸਕਦੇ ਆ। ਤਾਂ ਮੇਰੇ ਫਿਰ ਮੈਨੂੰ ਤਾਂ ਨਹੀਂ ਪੂ ਲੱਗਦਾ ਕੋਈ ਗਲਤ ਕੀਤਾ ਉਹਨਾਂ ਨੇ। ਇਸ ਲਈ ਅਪੀਲ ਵੀ ਕੀਤੀ ਤੁਸੀਂ ਤੁਹਾਡੇ ਵੱਲੋਂ ਪੰਜਾਬ ਦੇ سارے ਸੰਸਥਾਦਾਨ ਨੂੰ ਜੀ ਕੋ ਪੋਸਟਰ ਆਈ ਹੁੰਦੀ। ਹਾਂ ਬਿਲਕੁਲ ਜੋ ਬੇਨਿਮੀਆ ਹੁਣਿਆਂ ਨੇ ਜੋ ਸਾਡੇ ਵਰਗਿਆਂ ਨਾਲ ਧੱਕੇ ਹੋਏ ਨੇ ਮੈਂ ਉਹ ਸਾਰੇ ਸੰਸਥਾ ਨੂੰ ਅਪੀਲ ਕੀਤੀ ਹੈ ਇਸ ਕਰਕੇ ਵੀ ਜੇ ਕੋਈ ਇੱਕ ਇੱਜ਼ਤਦਾਰ ਨਾਗਰਿਕ ਹੈ ਜਿਹੜਾ ਗਵਰਨਮੈਂਟ ਦਾ ਇਨਾ ਵੱਡਾ ਟੈਕ ਪਿਆਰ ਹੈ ਔਰ ਉਹ ਸੈਲੀਬ੍ਰਿਟੀ ਹੈ ਜਿਹਨੂੰ ਦੁਨੀਆ ਭਰ ਦੇ ਵਿੱਚ ਲੋਕ ਪਿਆਰ ਕਰਦੇ ਆ ਜੇਕਰ ਉਹੇ ਜੇ ਲੋਕ ਵੀ ਸੇਫ ਨਹੀਂ ਹੈਗੇ ਤਾਂ ਫਿਰ ਕੀ ਕਹਿ ਸਕਦੇ ਆ ਇਹਨਾਂ ਸਰਕਾਰਾਂ ਦੀ ਕਾਹਦੀ ਗਰੰਟੀ ਰਹੇਗੀ ਮੈਂ 13 ਦੇ 13 ਇੰਚ ਜਿਸ ਨੂੰ ਇੱਕ ਤਾਂ ਵਿਚਾਰਾ ਅੰदरी ਬੈਠਾ ਉਹ ਕੀ ਕਰਨਾ ਸਾਰਿਆਂ ਨੂੰ ਵੀ ਤਾਂ ਅਪੀਲ ਪਾਈ ਸੀ ਵੀ ਤੁਸੀਂ ਸਾਰੇ ਮਨੁੱਖੀ ਅਧਿਕਾਰਾਂ ਦੇ ਉੱਤੇ ਲਾਜਨਰ ਦੀ ਹਾਲਤ ਦੇ ਉੱਤੇ ਜ਼ਰੂਰ ਉੱਤੇ ਰਿਕਾਰਡ ਦੇ ਵਿੱਚ ਦਰਜ ਕਰਵਾਓ ਜਿਹੜੀ ਸਾਡੀ ਜਸਸ ਦੀ ਜਿਹੜੀ ਮੰਗ ਹੈ ਅਸੀਂ ਜਸਸ ਕਹਿ ਮੈਂ ਜਸਸ ਤੋਂ ਭਾਵੇਂ ਹੋਏ ਨੇ ਵੀ ਕੋਰਟ ਦੇ ਵਿੱਚ ਆਏ ਨੇ ਕੋਰਟਾਂ ਦੇ ਵਿੱਚ ਤਾਂ ਜੋ ਸਿਸਟਮ ਸਾਡਾ ਬਹੁਤ ਵਧੀਆ ਚੱਲ ਨਹੀਂ ਰਿਹਾ ਹੈ ਨਾ ਸਾਡੀ ਜੋ ਅਸੀਂ ਰੱਖਦੇ ਆ ਸਾਨੂੰ ਦਿੱਕਤਾਂ ਕੋਰਟ ਅਕੀ ਰੱਖਦੇ ਆ ਨਿਰਾ ਜਸਟਿਸ ਦੇ ਖਿਲਾਫ ਬੋਲਣ ਦਾ ਮਤਲਬ ਹੁੰਦਾ ਹੈ ਇਹਨੂੰ ਪੁਲਿਸ ਇਨਵੈਸਟੀਗੇਸ਼ਨ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਖਾਮੀਆਂ ਨੇ ਮੈਂ ਉਹਨਾਂ ਦੇ ਖਿਲਾਫ ਬੋਲਦਾ ਹੁਣਾ ਕਈ ਭਰਾ ਮੈਨੂੰ ਇਦਾਂ ਕਹਿੰਦੇ ਨੇ ਵੀ ਤੁਸੀਂ ਅਦਾਲਤ ਚ ਨਹੀਂ ਕੁਛ ਨਹੀਂ ਅਦਾਲਤ ਦੇ ਵਿੱਚ ਜੋ ਹੋਣਾ ਸਭ ਵਧੀਆ ਹੋ ਰਿਹਾ ਹੈ ਸੁਣਿਆ ਜਾ ਰਿਹਾ ਹੈ ਜੋ ਤਰੀਕੇ ਕਿਉਂਕਿ ਕੋਰਟ ਦੀ ਇੱਕ ਆਪਣੀ ਮर्यादा ਹੁੰਦੀ ਹੈ ਸਮਾਂ ਲੱਗਦਾ ਹੈ ਦੋਸ਼ੀ ਨੂੰ ਵੀ ਟਾਈਮ ਦਿੱਤਾ ਜਾਂਦਾ ਹੈ ਮਦਈ ਪੱਖ ਵੀ ਆਪਣੀ ਰੱਖਦਾ ਉਹ ਸਮਾਂ ਜੂਰ ਲੱਗਦਾ ਹੈ ਪਰੰਤੂ ਸਟੈਪ ਬਾਈ ਸਟੈਪ ਗੱਲ ਅੱਗੇ ਵੱਧ ਰਹੀ ਹੈ ਆ ਸਾਡੀਆਂ ਪੁਲਿਸ ਨੂੰ ਇਨਵੈਸਟੀਗੇਸ਼ਨ ਲੈ ਕੇ ਹਮੇਸ਼ਾ ਹੀ ਸਾਡੇ ਮਨ ਦੇ ਵਿੱਚ ਚਾਹੇ ਸਾਡੇ ਬਹੁਤ ਸੁਝਾਏਗੇ ਨਾਮ ਉਹਨਾਂ ਦੀ ਕੁਝ ਵੇਚ ਗਿਛਲੀ ਨਾ ਬਲਾਉਣਾ ਨਾ ਬਲਾਉਣਾ ਜਾਂ ਉਹ ਕਾਫੀ ਨੇ ਕਿੰਨੇ ਕਿ ਨਾਮ ਲਵਾਂਗੇ ਉੱਦੇ ਤੋਂ ਬੋਲਦੇ ਰਹਿੰਦੇ ਇਸ ਕਰਕੇ ਤਾਂ ਮੈਂ ਸਾਰੇ ਐਮਪੀ ਸਰਦਾਰ ਨੂੰ ਬੇਨਤੀ ਕਰੀ ਸੀ ਵੀ ਤੁਸੀਂ ਸਾਡੀ ਇਹ ਗੱਲ ਨੂੰ ਜ਼ਰੂਰ ਸੰਸਦ ਦੇ ਵਿੱਚ ਰੱਖੋ ਇੱਕ ਦਿਨਾਂ ਡਰਤਾ ਹੈ ਤੋਂ ਜਾਂਚ ਕਰਨ ਦੇ ਵਿੱਚ ਕੀ ਪ੍ਰੋਬਲਮ ਹੈ ਕੀ ਦੋਸ਼ੀ ਲੋਕ ਜਾਂ ਸ਼ੱਕੀ ਲੋਕ ਕਾਨੂੰਨ ਤੋਂ ਉੱ퍼 ਹੋ ਗਏ ਵੀ ਉਹਨਾਂ ਨੂੰ ਬੁਲਾਇਆ ਤੱਕ ਵੀ ਨਹੀਂ ਜਾਂਦਾ ਜੇ ਉਹ ਆਉਂਦੇ ਵੀ ਆ ਤਾਂ ਉਹਨਾਂ ਨਾਲ ਇੱਕ ਇਹ ਜਿਹੜਾ ਵੀਆਈਪੀ ਤਿਰਮੇਂਟਰ ਨੂੰ ਦਿੱਤਾ ਜਾਂਦਾ ਸਾਰਾ ਇੱਥੇ ਆ ਕੇ ਤਾਂ ਅਸੀਂ ਦੋਸ਼ਾਂ ਹੀ ਤਰ੍ਹਾਂ ਪੁੱਛਗੇ ਚਕਰਮੀ ਦੀ ਮੰਗ ਹਮੇਸ਼ਾ ਹੀ ਕਰਦੇ ਹਾਂ ਔਰ ਕਰਦੇ ਰਹਿਣਗੇ ਭਾਈ ਸੰਸਦ ਤੇ ਜਿਵੇਂ ਆਵਾਜ਼ ਉੱਠੀ ਹੈ ਲੱਗਦਾ ਕੋਈ ਗੱਲ ਤਲਪਤਨ ਲੱਗੂਗੀ ਜਿਹੜੀ ਮੰਕਰ ਦੇਖੋ ਬੇਟਾ ਸਾਡੇ ਕੋਲ ਤਾਂ ਉਮੀਦ ਹੈ ਅਸੀਂ ਉਮੀਦ ਕਦੇ ਵੀ ਨਹੀਂ ਖੋਈ ਇਹ ਸੰਸਦ ਨਹੀਂ ਵੀ ਚੁੱਕਣਗੇ ਫਿਰ ਵੀ ਅਸੀਂ ਆਪਣਾ ਕੰਮ ਕਰਦੇ ਰਹਿਣਾ ਸਾਨੂੰ ਉਮੀਦ ਹੈ ਕਦੇ ਸਰਕਾਰਾਂ ਵੀ ਬਦਲ ਜਾਂਦੀਆਂ ਨੇ ਕੋਈ ਵੱਡੀ ਗੱਲ ਨਹੀਂ ਫਿਰ ਹੋਊਗਾ ਇਹ 10% ਮਿਲੂਗਾ ਜ਼ਰੂਰ ਪਰੰਤੂ ਟਾਈਮ ਲੱਗੂਗਾ ਸਾਰਾ ਕਿਉਂਕਿ ਜਿਹੜੀਆਂ ਮੌਜੂਦਾ ਪੰਜਾਬ ਸਰਕਾਰ ਹੈ ਇਹ ਤਾਂ ਬਿਲਕੁਲੀ ਅੱਜ ਇਹ ਪੋਜੀਸ਼ਨ ਹੈ ਵੀ ਇਹ ਗੈਂਗਸਟਰਾਂ ਦੇ ਬਰਾਬਰ ਖੜੀ ਹੈ ਕਿਸੇ ਵੀ ਗੈਂਗਸਟਰ ਦੇ ਖਿਲਾਫ ਤੁਸੀਂ ਕੋਈ ਚਾਹੇ ਫਰੋਤੀ ਦਾ ਕੇਸ ਲੈ ਕੇ ਨਾ ਕੋਈ ਚੱਲ ਜੂ ਕਾ ਉਥੇ ਕੋਈ ਐਫਆਈਆਰ ਲੌਂਚ ਕਰਨ ਦੀ ਬਜਾਏ ਸਭੋ ਪੀੜਤ ਨੂੰ ਸੁਣਿਆ ਆਇਆ ਜੰਮ। ਇੱਕ ਵੀ ਗੱਲ ਪ੍ਰਕਾਰ ਵੱਲੋਂ ਜਿੰਸਤਾ ਦੇ ਖਿਲਾਫ ਨਹੀਂ ਕੀਤੀ ਗਈ। ਤੁਹਾਡੇ ਸਾਹਮਣੇ ਹਰਿਆਣਾ ਵੀ ਐਕਸ਼ਨ ਕਰਦਾ ਹੈ। ਹਰਿਆਣੇ ਦੇ ਜੇਹਲਾ ਦਾ ਹਾਲ ਵੀ ਦੇਖ ਲਓ ਸਾਡੀਆਂ ਦਾ ਵੀ ਦੇਖੋ। ਹਾਂ ਪੰਜਾਬ ਸਰਕਾਰ ਦਾ ਇਹ ਸਭ ਤੋਂ ਘੱਟ ਕੰਮ ਆਪਾਂ ਨਹੀਂ ਕੋਈ ਇਸ ਗੱਲ ਦੇ ਵਿੱਚ ਵੀ ਇੰਨੀ ਲਾਪਰਵਾਹ ਗਵਰਨਮੈਂਟ ਮੈਂ ਨਹੀਂ ਦੇਖੀ ਹਾਂ।